ਪੂਜਾ, ਇੱਥੇ ਬੈਠੀ ਪੁੱਤ, ਕੋਈ ਗੱਲ ਹੋਈ ਆ? ਭਾਬੀ ਨੂੰ ਕੁਛ ਕਿਹਾ ਈ?
ਨਹੀਂ ਮੰਮੀ।
ਬੜਾ ਚੁੱਪ ਚਾਪ ਬੈਠੀ ਪੁੱਤ ਮੇਰਾ।
ਉਹ ਤੇ ਮੈਂ ਮੰਮੀ ਵੈਸੇ ਹੀ ਬੈਠੀ ਆ, ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ, ਬਹਿਣ ਦੀ ਨਹੀਂ ਗੱਲ, ਤੂੰ ਤੇ ਦੱਸ ਪੁੱਤ।
ਉਹ ਤੂੰ ਬੈਠੋ। ਨਹੀਂ ਨਹੀਂ, ਮੈਨੂੰ ਤੇ ਮੈਨੂੰ ਕਿੰਨੇ ਕਹਿਣਾ ਕੁਛ, ਮੈਂ ਤੇ ਆਰਾਮ ਨਾਲ ਵੈਸੇ ਇੱਥੇ ਬੈਠੀ ਸਾਂ। ਭਾਬੀਆਂ ਨੇ ਮੈਨੂੰ ਕੀ ਕਹਿਣਾ ਭਾਬ
ਮੈਂ ਤੇਰੇ ਨਾਲ ਇੱਕ ਗੱਲ ਕਰਨੀ, ਕਰਾਂ ਪੁੱਤ?
ਦੱਸੋ।
ਪੁੱਤ, ਇੱਕ ਨਾ ਰਿਸ਼ਤਾ ਆਉਂਦਾ ਹੀ ਵੀਰ ਤੇਰਾ ਲੈ ਕੇ, ਜੇ ਤੂੰ ਕਵੇਂ ਤੇ ਆਪਾਂ ਕਰ ਲਈਏ।
ਨਹੀਂ ਮੰਮੀ, ਤੁਹਾਨੂੰ ਪਤਾ ਹੈ ਨਾ, ਤੁਸੀਂ ਅੱਗੇ ਵੀ ਕਈ ਵਾਰੀ ਮੈਨੂੰ ਕਹਿ ਚੁੱਕੇ ਜੀ, ਪਰ ਮੈਂ ਰਿਸ਼ਤਾ ਕੋਈ ਨਹੀਂ ਕਰਨਾ। ਮੈਂ ਨਾ ਠੀਕ ਆ ਜਿੱਦਾਂ ਦੀ ਵੀ ਆ।
ਪੁੱਤ, ਅਜੇ ਤੇ ਕੋਈ ਗੱਲ ਨਹੀਂ, ਮੈਂ ਜੀਂਦੀ ਜਾਗਦੀ ਹਾਂ, ਹਨਾ? ਤੇ ਕੱਲ ਨੂੰ ਪੁੱਤ ਤੇਰੇ ਭਰਾ ਆ, ਤੇਰੀਆਂ ਭਾਬੀਆਂ ਵਾ, ਜੇ ਕਿਸੇ ਨੇ ਕੋਈ ਮਾੜੀ ਚੰਗੀ ਗੱਲ ਕਹੀ, ਤੈਨੂੰ ਬੜਾ ਦੁੱਖ ਲੱਗਣਾ ਪੁੱਤ। ਉਦੋਂ ਮਾਂ ਚੇਤੇ ਆਊਗੀ ਤੇ ਮਾਂ ਕਿੱਥੋਂ ਆਉਣੀ ਉਦੋਂ?
ਨਹੀਂ ਮੰਮੀ, ਆ ਫਿਰ ਤੁਹਾਡਾ ਵਹਿਮ ਹੈ। ਅੱਜ ਤੱਕ ਭਾਬੀਆਂ ਨੇ ਕਦੀ ਕੋਈ ਗੱਲ ਨਹੀਂ ਕੀਤੀ। ਭਾਵੇਂ ਮੇਰੇ ਭਰਾ ਮੇਰੇ ਤੋਂ ਛੋਟੇ ਆ, ਪਰ ਉਹ ਮੇਰਾ ਬੜਾ ਧਿਆਨ ਰੱਖਦੇ ਆ। ਕੋਈ ਗੱਲ ਨਹੀਂ ਹੋਈ ਇਹੋ ਜਿਹੀ ਕਿ ਮੈਨੂੰ ਉਹਨਾਂ ਦੀ ਗੱਲ ਬੁਰੀ ਲੱਗੀ ਹੋਵੇ ਜਾਂ ਮੈਂ ਉਹਨਾਂ ਨੂੰ ਕੁਝ ਕਿਹਾ ਹੋਵੇ।
ਪੁੱਤ, ਸਮੇਂ ਬਦਲਣ ਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ, ਕਿਹੜੇ ਵੇਲੇ ਕਿਹੜੀ ਗੱਲ ਬਣ ਜਾਣੀ। ਤੇਰੇ ਭਰਾ ਚੰਗੇ ਆ, ਕੱਲ ਨੂੰ ਤੇਰੀ ਭਾਬੀ ਕੋਈ ਗੱਲ ਕਹਿ ਦੇ ਉੱਠ ਕੇ, ਤੈਨੂੰ ਦੁੱਖ ਲੱਗ ਜਾਏ, ਤੇਰਾ ਭਰਾ ਵੀ ਉੱਤੋਂ ਬੋਲ ਪਏ, ਫਿਰ ਕੀ ਕਰੇਂਗੀ? ਇਸੇ ਕਰਕੇ ਪੁੱਤ ਮੈਂ ਕਿਹਾ ਸੀ ਤੂੰ ਵਿਆਹ ਕਰਾ ਲਾ ਪੁੱਤ।
ਨਹੀਂ ਮੰਮੀ, ਹੁਣ ਤੱਕ ਤੇ ਬਹੁਤ ਵਧੀਆ ਹੁੰਦਾ ਰਿਹਾ, ਭਾਬੀਆਂ ਵੀ ਚੰਗੀਆਂ, ਪਰ ਆਉਣ ਵਾਲੇ ਸਮੇਂ ਦਾ ਮੈਂ ਕੁਝ ਕਹਿ ਤੇ ਨਹੀਂ ਸਕਦੀ।
ਪੁੱਤ, ਐਸੇ ਗੱਲ ਦਾ ਤੇ ਪੁੱਤ ਮੈਨੂੰ ਡਰ ਆ ਵੀ ਮੇਰਾ ਪੁੱਤ ਕੱਲ ਨੂੰ ਕੋਈ ਗੱਲ ਨਾ ਹੋ ਜਾਏ, ਤੇ ਟੈਨਸ਼ਨ ਨਾ ਲਾ ਲੈ ਪੁੱਤ ਤੂੰ। ਦੋ ਤੇ ਤੇਰੀਆਂ ਭਾਬੀਆਂ ਚੰਗੀਆਂ, ਤੇ ਜੇ ਸਾਹਿਲ ਦਾ ਵਿਆਹ ਕੀਤਾ, ਉਹ ਨਾ ਚੰਗੀ ਆਈ, ਉਹਨੇ ਕੋਈ ਗੱਲ ਕਹਿਤੀ, ਫਿਰ ਦੁੱਖ ਲੱਗੂਗਾ ਨਾ ਤੈਨੂੰ, ਤੇ ਉਹ ਮੈਂ ਨਹੀਂ ਵੇਖ ਸਕਦੀ ਪੁੱਤ ਤੇਰਾ।
ਪਰ ਨਹੀਂ ਮੰਮੀ, ਜੇ ਇੱਕ ਕੋ ਸੁੱਖ ਨਹੀਂ ਮਿਲਿਆ ਤੇ ਦੂਜੇ ਦਾ ਵੀ ਮੈਨੂੰ ਕੀ ਪਤਾ ਤੇ ਮੇਰੀ ਕਿਸਮਤ 'ਚ ਕੀ ਲਿਖਿਆ। ਇਹ ਤੁਸੀਂ ਵੀ ਨਹੀਂ ਵੇਖਿਆ ਤੇ ਮੈਂ ਵੀ ਨਹੀਂ ਵੇਖਿਆ। ਤੇ ਜੇ ਤੀਜੀ ਜਿਹੋ ਜਿਹੀ ਆਊਗੀ, ਉਹ ਵੀ ਸਮਾਂ ਹੀ ਦੱਸੂਗਾ। ਉਹ ਮੈਂ ਵੀ ਨਹੀਂ ਵੇਖਿਆ ਤੇ ਨਾ ਕੋਈ ਜਾਣ ਸਕਦਾ। ਪਰ ਹਾਲ ਦੀ ਘੜੀ ਮੇਰੀਆਂ ਦੋਨੋਂ ਭਾਬੀਆਂ ਚੰਗੀਆਂ ਨੇ ਤੇ ਜੋ ਸਮਾਂ ਆਏਗਾ ਉਹ ਤਾਂ ਜਾਂ ਤੇ ਰੱਬ ਹੀ ਜਾਣਦਾ ਤੇ ਜਾਂ ਮੇਰੀ ਕਿਸਮਤ।
ਸਮਾਂ ਚੰਗਾ ਬਣਾਉਣ ਵਾਸਤੇ ਤੇ ਪੁੱਤ ਮੈਂ ਆਖਣ ਡਈ ਸਾਂ ਵੀ ਤੂੰ ਵਿਆਹ ਕਰਾ ਲਾ। ਪਹਿਲਾਂ ਮੈਂ ਇੰਨਾ ਧੂਮ ਧਾਮ ਨਾਲ ਤੇਰਾ ਵਿਆਹ ਕੀਤਾ, ਤੇਰੇ ਕਰਮਾਂ 'ਚ ਸੁੱਖ ਨਹੀਂ ਹੈਗਾ, ਤੈਨੂੰ ਸੁੱਖ ਨਹੀਂ ਮਿਲਿਆ। ਤੇ ਹੁਣ ਮੈਂ ਨਹੀਂ ਹਾਂ, ਚੱਲ ਕਰ ਲਾ, ਜਿਵੇਂ ਦਾ ਹੋਊਗਾ ਮੈਂ ਕਰੂੰਗੀ। ਮੈਂ ਜੀਂਦੇ ਜੀ ਆਪਣਾ ਪੁੱਤ ਦਾ ਵਿਆਹ ਕਰ ਦੇਵਾਂ, ਕੀ ਪਤਾ ਤੈਨੂੰ ਸੁੱਖ ਮਿਲ ਜਾਏ ਪੁੱਤ, ਕੀ ਪਤਾ ਤੇਰੇ ਕਰਮ ਖੁੱਲ ਜਾਣ।
ਮੰਮੀ ਬਸ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਇਸ ਬਾਰੇ ਮੇਰੇ ਨਾਲ ਗੱਲ ਨਾ ਕਰਿਆ ਕਰੋ, ਮੈਂ ਨਹੀਂ ਗੱਲ ਕਰਨਾ ਚਾਹੁੰਦੀ।
ਤੂੰ ਤੇ ਬੱਸ ਹੀ ਕਰਾਂਦੀ ਰਹਿੰਦੀ ਆ, ਬੱਸ ਕਰਦਿਆਂ ਕਰਦਿਆਂ ਇੰਨਾ ਟਾਈਮ ਲੰਘ ਗਿਆ, ਪਤਾ ਨਹੀਂ ਹਰੇ ਹੋਰ ਕਿੰਨਾ ਕੁ ਲੰਘਣਾ, ਮੈਂ ਕੀ ਕੁਛ ਵੇਖਣਾ, ਮੈਨੂੰ ਕੁਛ ਨਹੀਂ ਪਤਾ। ਮੈਂ ਸੋਚਦੀ ਆ ਚੱਲ ਮੇਰੀ ਧੀ ਨੂੰ ਪਹਿਲਾਂ ਕੋਈ ਸੁੱਖ ਨਹੀਂ ਮਿਲਿਆ, ਮੈਂ ਦੂਜਾ ਕਰ ਦਿੰਦੀ ਆ, ਸ਼ਾਇਦ ਕਿਸਮਤ ਇਹਦੀ ਖੁੱਲ ਜਾਏ, ਖੁਸ਼ ਰਵੇ। ਤੁਸੀਂ ਖੁਸ਼ ਰਹੋਗੇ ਪੁੱਤ ਤਾਂ ਹੀ ਮੈਂ ਖੁਸ਼ ਰਹੂੰਗੀ ਨਾ। ਇਸੇ ਕਰਕੇ ਮੈਂ ਆਨੀ, ਮਗਰ ਕੁੜੀ ਨਾ ਮੇਰੀ ਗੱਲ ਨਹੀਂ ਸੁਣਦੀ ਪਈ।
ਪਾਇਲ, ਦੱਸ ਕਿਹੜਾ ਆਰਡਰ ਕਰਾਂ ਮੈਂ, ਫਾਈਨਲ ਫਿਰ ਕਰਾਂ?
ਹਾਂਜੀ ਦੀਦੀ।
ਦੱਸੋ ਕਿਹੜਾ ਸੂਟ ਕਰਨਾ ਆਰਡਰ ਫਿਰ?
ਉਹ ਤੁਸੀਂ ਛੱਡੋ, ਪਹਿਲਾਂ ਮੇਰੀ ਗੱਲ ਸੁਣੋ। ਦੀਦੀ ਨੂੰ ਕੀ ਹੋਇਆ? ਬੜੇ ਸੈਡ ਸੈਡ ਆ। ਮੰਮੀ ਨੇ ਫੇਰ ਰਿਸ਼ਤੇ ਦੀ ਗੱਲ ਕੀਤੀ ਨਾ ਕੋਈ?
ਪਤਾ ਨਹੀਂ ਮੰਮੀ ਨੂੰ ਨਾ ਕਹਿ ਕਹਿ ਕੇ ਮੈਂ ਥੱਕ ਗਈ, ਨਾ ਉਹਨਾਂ ਨਾਲ ਗੱਲ ਕਰਿਆ ਕਰੋ ਨਾ। ਜਦੋਂ ਪਤਾ ਉਹਨਾਂ ਦਾ ਇਸੇ ਗੱਲ ਤੋਂ ਮੂਡ ਆਫ ਹੋ ਜਾਂਦਾ, ਕਿਉਂ ਕਰਦੇ ਇਹੋ ਜਿਹੀ ਗੱਲਾਂ? ਕਿੱਥੇ ਦੀਦੀ, ਕਿੱਥੇ ਹਨ?
ਅੰਦਰ ਗਏ ਆ।
ਕੀ ਕਰਾਂ ਮੰਮੀ ਨੂੰ ਸਮਝ ਨਹੀਂ ਆਉਂਦੀ। ਮੈਂ ਜਾਂਦੀ ਦੀਦੀ ਕੋ, ਪੁੱਛਦੀ ਉਹਨਾਂ ਨੂੰ ਕੁਝ ਖਾਣਾ ਪੀਣਾ। ਚੱਲ ਪਾਇਲ, ਮੈਂ ਆਉਂਦੀ ਹਾਂ।
ਦੀਦੀ ਬੈਠੇ ਹੋ ਇੱਕ ਮਿੰਟ।
ਕੀ ਹੋਇਆ?
ਬੁਰਾ ਨਾ ਮਨਾਇਓ, ਇੱਕ ਗੱਲ ਪੁੱਛਾਂ?
ਹਾਂ ਹਾਂ, ਪੁੱਛੋ।
ਵੈਸੇ ਦੀਦੀ ਦਾ ਤਲਾਕ ਕਿਉਂ ਹੋਇਆ ਸੀ?
ਪਾਇਲ, ਜਿੱਥੇ ਤੱਕ ਮੈਨੂੰ ਉਹਨਾਂ ਨੇ ਦੱਸਿਆ ਨਾ, ਦੀਦੀ ਅੰਗੇਜਮੈਂਟ ਜਦੋਂ ਕੀਤੀ ਬੜੇ ਵਧੀਆ ਸੀ, ਬੜੇ ਵਧੀਆ, ਸਾਰੇ ਕਹਿੰਦੇ ਬੜੇ ਵਧੀਆ ਬੰਦੇ ਨੇ, ਬੜਾ ਵਧੀਆ ਮਿਲ ਵਰਤ ਰਹੇ ਨੇ, ਸਾਰਾ ਕੁਝ ਕਰਨਾ। ਵਿਆਹ ਵੀ ਹੋ ਗਿਆ, ਵਿਆਹ ਤੋਂ ਬਾਅਦ ਵੀ ਥੋੜ੍ਹੀ ਦੇਰ ਸਹੀ ਰਹੇ ਆ, ਪਰ ਅਚਾਨਕ ਹੀ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਦੀਦੀ ਨੂੰ ਡਿਮਾਂਡਾਂ ਕਰਨ ਲੱਗ ਪਏ। ਕਦੀ ਇੰਨੇ ਪੈਸੇ ਚਾਹੀਦੇ ਆ, ਕਦੀ ਸਾਨੂੰ ਆਹ ਚੀਜ਼ ਚਾਹੀਦੀ ਆ, ਕਦੀ ਸਾਨੂੰ ਆਹ ਗੱਡੀ ਚਾਹੀਦੀ ਆ। ਕਿ ਦਿਨੋਂ ਦਿਨ ਇਹਨਾਂ ਦੀਆਂ ਡਿਮਾਂਡਾਂ ਵੱਧਦੀਆਂ ਜਾ ਰਹੀਆਂ, ਵੱਧਦੀ ਜਾ ਰਹੀਆਂ। ਪਰ ਦੀਦੀ ਨੇ ਸਾਨੂੰ ਪਹਿਲਾਂ ਦੱਸਿਆ ਹੀ ਨਹੀਂ ਕੋਈ ਗੱਲ ਕਿ ਐਵੇਂ ਕਹਿੰਦੇ ਆ, ਉਹ ਆਪਣੇ ਅੰਦਰ ਹੀ ਰੱਖਦੇ ਰਹੇ। ਪਰ ਜਦੋਂ ਗੱਲ ਵੱਧ ਗਈ ਨਾ, ਜਦੋਂ ਮਾਰ ਕੁਟਾਈ 'ਤੇ ਆ ਗਈ ਨਾ, ਦੀਦੀ ਨੇ ਨਾ ਫੇਰ ਜਾ ਕੇ ਮੰਮੀ ਨੂੰ ਦੱਸਿਆ, ਜਦੋਂ ਇੰਨੀ ਗੱਲ ਵੱਧ ਗਈ। ਪਰ ਮੰਮੀ ਨੇ, ਕਹਿੰਦੇ ਆ ਨਾ ਧੀਆਂ ਦਾ ਇੱਕੋ ਹੀ ਘਰ ਹੁੰਦਾ ਹੈ, ਮੰਮੀ ਕਹਿੰਦੇ ਨਹੀਂ ਪੁੱਤ, ਜਿਵੇਂ ਕਿਵੇਂ ਨਾ ਤੂੰ ਉੱਥੇ ਰਹਿਣਾ ਵਾ, ਕੋਈ ਨਹੀਂ ਆਪਾਂ ਗੱਲ ਕਰਦੇ ਹਾਂ। ਫਿਰ ਗੱਲ ਗੁੱਲ ਕੀਤੀ, ਫਿਰ ਠੀਕ ਸਾਰਾ ਕੁਛ ਰਿਹਾ। ਫਿਰ ਇੱਕ ਦਿਨ ਉਹਨਾਂ ਦਾ ਫੋਨ ਆਇਆ ਮੰਮੀ ਨੂੰ ਕਿ ਅਸੀਂ ਨਾ ਨਵਾਂ ਬਿਜ਼ਨਸ ਸ਼ੁਰੂ ਕਰਨਾ ਵਾ, ਸਾਨੂੰ ਕੋਈ ਥੋੜ੍ਹੇ ਪੈਸੇ ਚਾਹੀਦੇ ਆ। ਤੇ ਮੰਮੀ ਨੇ ਕਿਹਾ ਦੱਸੋ ਕੋਈ ਗੱਲ ਨਹੀਂ, ਕਿੰਨੇ ਚਾਹੀਦੇ ਆ? ਕਹਿੰਦੇ ਦਸ ਲੱਖ ਰੁਪਇਆ ਚਾਹੀਦਾ।
ਹੂੰ।
ਤੇ ਫਿਰ ਇਹਨਾਂ ਸਾਰੇ ਵੀਰੇ ਨੇ ਵੀ, ਇਹਨਾਂ ਨੇ, ਮੰਮੀ ਨੇ ਰਲ ਮਿਲ ਕੇ ਸਾਰਿਆਂ ਨੇ ਹੀ ਦਸ ਲੱਖ ਰੁਪਇਆ ਦੇ ਦਿੱਤਾ। ਫਿਰ ਮਹੀਨੇ ਬਾਅਦ ਫਿਰ ਫੋਨ ਆ ਗਿਆ ਇਹਨਾਂ ਦਾ, ਅਸੀਂ ਜੇ ਆਪਾਂ ਬਿਜ਼ਨਸ ਅੱਗੇ ਹੋਰ ਡਿਵੈਲਪ ਕਰਨਾ ਵਾ, ਸਾਨੂੰ ਹੋਰ ਪੈਸਿਆਂ ਦੀ ਲੋੜ ਆ। ਪਹਿਲਾਂ ਤਾਂ ਮੰਮੀ ਚੁੱਪ ਕਰਕੇ ਉਹਨੂੰ ਕੀ ਜਵਾਬ ਦੇਵਾਂ ਉਹਨਾਂ ਨੂੰ, ਪਰ ਕਹਿੰਦੇ ਨਾ ਧੀਆਂ ਵਾਲਿਆਂ ਨੂੰ ਸੁਣਨਾ ਪੈਂਦਾ ਵਾ। ਫਿਰ ਮੰਮੀ ਨੇ ਕਿਹਾ ਕਿ ਹਾਂ ਪੁੱਤ ਦੱਸੋ ਕਿੰਨੇ ਪੈਸੇ ਚਾਹੀਦੇ। ਫਿਰ ਡਿਮਾਂਡ ਇਹਨਾਂ ਦੀ ਹੋਰ ਜ਼ਿਆਦਾ ਵੱਧ ਗਈ। ਫਿਰ ਕਹਿੰਦੇ ਸਾਨੂੰ ਪੰਜਾਹ ਲੱਖ ਰੁਪਏ ਚਾਹੀਦਾ ਵਾ,
ਹੋ।
ਸਿੱਧਾ ਹੀ ਪੰਜਾਹ ਲੱਖ ਰੁਪਈਆ। ਫਿਰ ਗੱਲ ਜ਼ਿਆਦਾ ਵੱਧ ਗਈ। ਬਸ ਫਿਰ ਮੰਮੀ ਨੇ ਫੈਸਲਾ ਕਰ ਲਿਆ।
ਫੈਸਲਾ ਕਰ ਲਿਆ ਮੰਮੀ ਨੇ?
ਹਾਂ, ਮੰਮੀ ਨੇ ਵੀਰੇ ਨਾਲ ਤੇ ਇਹਨਾਂ ਨਾਲ ਗੱਲ ਕੀਤੀ ਕਿ ਆਪਣਾ ਜਿਹੜਾ ਪਲਾਟ ਹੈ ਨਾ, ਆਪਾਂ ਗਹਿਣੇ ਰੱਖ ਕੇ ਨਾ ਜਿਵੇਂ ਨਾ ਜਿਵੇਂ ਕਰਕੇ ਪੈਸੇ ਇਹਨਾਂ ਨੂੰ ਪਹੁੰਚਾਉਣੇ ਆ। ਇਹਨਾਂ ਨੇ ਤਾਂ ਇੰਤਜ਼ਾਮ ਹੀ ਕਰ ਲਿਆ ਸਾਰੇ ਪੈਸਿਆਂ ਦਾ। ਪਰ ਦੀਦੀ ਦਾ ਫੋਨ ਆ ਗਿਆ। ਦੀਦੀ ਕਹਿੰਦੇ ਨਹੀਂ ਬਸ ਕਰੋ ਹੁਣ, ਤੁਹਾਨੂੰ ਕੀ ਲੱਗਦਾ ਵਾ ਇਹਨਾਂ ਦੀ ਡਿਮਾਂਡਾਂ ਖਤਮ ਹੋ ਜਾਣਗੀਆਂ? ਨਹੀਂ, ਇਹਨਾਂ ਦੀ ਡਿਮਾਂਡਾਂ ਹੋਰ ਵੱਧ ਜਾਣੀਆਂ ਜੇ। ਮੈਨੂੰ ਪਤਾ ਮੈਂ ਕਿਵੇਂ ਰਹਿ ਰਹੀ ਇੱਥੇ, ਤੇ ਮੈਂ ਹੁਣ ਇਸ ਘਰ 'ਚ ਨਹੀਂ ਰਹਿਣਾ, ਮੈਨੂੰ ਇੱਥੋਂ ਲੈ ਜਾਓ। ਬਸ ਫਿਰ ਦੀਦੀ ਫਿਰ ਇੱਥੇ।
ਅੱਛਾ।
ਬੜਾ ਕੀਤਾ ਉਹਨਾਂ ਦਾ, ਬਹੁਤ ਜ਼ਿਆਦਾ ਕੀਤਾ, ਪਰ ਉਹਨਾਂ ਨੇ ਸਾਡੀ ਧੀ ਦੀ ਨਾ ਕਦਰ ਨਹੀਂ ਪਾਈ।
ਦੀਦੀ ਨੇ ਇੱਥੇ ਫੈਸਲਾ ਗਲਤ ਲੈ ਲਿਆ। ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਮਜ਼ਾ ਚਖਾਉਣਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ। ਇਹਨਾਂ ਦੇ ਆਪ ਦੇ ਘਰ ਧੀਆਂ ਨਹੀਂ ਨਾ ਹੋਣੀਆਂ, ਤਾਂ ਹੀ ਦੂਜੇ ਧੀਆਂ ਨੂੰ ਦੁਖੀ ਕਰਦੇ ਆ।
ਸਹੀ ਗੱਲ ਆ, ਜਿਨ੍ਹਾਂ ਦੇ ਘਰ ਨਾ ਆਪਣੀ ਧੀ ਨਾ ਨਾ ਹੋਵੇ, ਉਹਨਾਂ ਨੂੰ ਕੀ ਕਦਰ ਕਿ ਧੀਆਂ ਦੀ ਕੀ ਕਦਰ ਹੁੰਦੀ ਆ। ਕੋਈ ਨਾ, ਆਪਾਂ ਤਾਂ ਉਹਨਾਂ ਨਾਲ ਹੀ ਆ ਦੀਦੀ ਦੇ, ਆਪਾਂ ਨੀ ਕਦੇ ਉਹਨਾਂ ਨੂੰ ਸਾਥ ਛੱਡਣਾ।
ਅਸੀਂ ਨਹੀਂ ਛੱਡਣਾ ਉਹਨਾਂ ਦਾ ਸਾਥ, ਕਦੀ ਵੀ ਨਹੀਂ ਛੱਡਣਾ।
ਹੂੰ ਕਦੀ ਉਹਨਾਂ ਨੂੰ ਫੀਲ ਵੀ ਨਹੀਂ ਹੋਣ ਦੇਣਾ ਕਿ ਉਹ ਇੱਥੇ ਬੈਠੇ ਨੇ।
ਹੂੰ, ਬਿਲਕੁਲ।
ਚੱਲ ਮੈਂ ਇਹਨੂੰ ਪੁੱਛ ਕੇ ਆਨੀ, ਕੋਈ ਚੀਜ਼ ਲੋੜ ਤੇ ਨਹੀਂ ਚਾਹ ਪਾਣੀ ਦੀ।
ਠੀਕ ਹੈ। ਵੈਸੇ ਨਾ ਕਿੰਨੇ ਦੁੱਖ ਦੇਖਿਆ ਨਾ ਦੀਦੀ ਨੇ, ਪਰ ਆਪਾਂ ਇਹਨਾਂ ਨੂੰ ਕਦੀ ਇੱਥੇ ਫੀਲ ਨਹੀਂ ਹੋਣ ਦੇਣਾ ਕਿ ਇਹ ਇੱਥੇ ਸਾਡੇ ਨਨਾਣ ਆ। ਹਮੇਸ਼ਾ ਸਾਡੀ ਭੈਣ ਬਣ ਕੇ ਰਹਿਣਗੇ ਤੇ ਹਮੇਸ਼ਾ ਹੀ ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਾਂਗੇ।
ਲੱਭਦਾ ਹੀ ਨਹੀਂ ਪਤਾ ਕਿੱਥੇ ਰੱਖ ਲਿਆ ਸਮਾਨ। ਬਹਿ ਕੇ ਸੋਚਦੀ ਆ, ਦਿਮਾਗ ਤੇ ਗੱਲ ਬਣਦੀ, ਕਿੱਥੇ ਰੱਖ ਲਿਆ ਪਤਾ ਨਹੀਂ।
ਮੰਮੀ, ਮੇਰੀ ਨਾ ਮੰਮੀ ਦਾ ਫੋਨ ਆਇਆ, ਕਹਿੰਦੇ ਦਾਦੀ ਨੂੰ ਨਾ ਮੈਂ ਇੱਥੇ ਛੱਡਣ ਆਉਣ ਲੱਗੀ ਆ।
ਤੇ ਫੋਨ ਕਰਨ ਦੀ ਕੀ ਲੋੜ ਸੀ, ਉਤਰਾ ਹੀ ਆ ਜਾਂਦੇ।
ਉਹਨਾਂ ਨੇ ਨਾ ਅਸਲ 'ਚ ਜਾਣਾ ਸੀ ਵਿਆਹ ਤੇ, ਤੇ ਦਾਦੀ ਕਹਿੰਦੇ ਮੈਂ ਨਹੀਂ ਜਾਣਾ, ਤੇ ਮੈਂ ਕਿਹਾ ਚੱਲ ਇੱਥੇ ਛੱਡ ਜਾਓ ਉਹਨਾਂ ਨੂੰ।
ਤੇ ਤੂੰ ਚਲੀ ਜਾਣਾ ਸੀ ਦੋ ਦਿਨ।
ਮੇਰਾ ਨੀ ਦਿਲ ਦੁਲ ਲੱਗਦਾ ਉੱਥੇ ਜਾ ਕੇ।
ਹਾਏ, ਕਿਉਂ ਨਹੀਂ ਲੱਗਦਾ? ਚੱਲ ਜਾਣਾ ਸੀ ਦਾਦੀ ਕੋਲ।
ਮੈਂ ਕਿਹਾ ਤੁਸੀਂ ਇੱਥੇ ਛੱਡ ਜਾਓ, ਮੈਂ ਇੱਥੇ ਸੰਭਾਲ ਲਾਂਗੀ ਉਹਨਾਂ ਨੂੰ।
ਚੱਲ ਕੋਈ ਨਹੀਂ, ਆਉਣ ਦੇ, ਆਉਣਗੇ, ਵੱਡੇ ਹੀ ਆ ਨਾ, ਬਹਿ ਕੇ ਗੱਲਾਂ ਬਾਤਾਂ ਮਾਰਾਂਗੇ, ਸੇਵਾ ਪਾਣੀ ਕਰਿਓ ਰੱਜ ਕੇ। ਇਹ ਨਾ ਕੋਈ ਨ- ਆਉਣਾ ਚਾਹੁੰਦਾ ਵੀ ਹਾਂ ਗਈ ਹਾਂ ਤੇ ਇਸ ਤਰ੍ਹਾਂ ਚਾਹੇ ਉਸ ਤਰ੍ਹਾਂ। ਰੱਜ ਕੇ ਸੇਵਾ ਪਾਣੀ ਕਰੇ, ਜੋ ਕਹੇਗੀ ਨਾ ਉਹ ਬਣਾ ਕੇ ਖਵਾਇਓ। ਆਪਾਂ ਗੱਪਾਂ ਛੱਪਾਂ ਮਾਰਾਂਗੇ ਬਹਿ ਕੇ, ਵੱਡਿਆਂ ਕੋ ਚੰਗੀਆਂ ਚੰਗੀਆਂ ਗੱਲਾਂ ਸਿੱਖਾਂਗੇ, ਕੁਛ ਸਿੱਖਣ ਨੂੰ ਹੀ ਮਿਲੂਗਾ।
ਉਹ ਤੇ ਹੈ।
ਚੱਲ ਕੋਈ ਗੱਲ ਨਹੀਂ, ਵਧੀਆ ਸਗੋਂ ਬਹਿ ਖਲੋ ਕੇ ਟਾਈਮ ਪਾਸ ਹੋ ਜਾਊਗਾ। ਆਉਣ ਦੇ, ਕੋਈ ਗੱਲ ਨਹੀਂ ਪੁੱਤ।
ਚਲੋ ਠੀਕ ਹੈ, ਫਿਰ ਮੈਂ ਨਾ ਕਿਚਨ 'ਚ ਵੇਖ ਲਾਂ ਥੋੜ੍ਹਾ ਜਿਹਾ ਕੰਮ।
ਹਾਂ, ਵੇਖ ਲੈ ਫਟਾਫਟ।
ਮੰਮੀ ਆ ਕਰਵਾ ਆ ਮੰਮੀ ਕਰਵਾਤੇ ਆ ਭੈਣ ਦੇ ਖਾਤੇ ਵਿੱਚ ਪੈਸੇ ਜਮ੍ਹਾਂ।
ਰਾਤੇ ਆ।
ਆ ਰਸੀਦ ਸਾਂਭ ਲਿਓ।
ਵੇਲਾ ਤੇਰੇ ਵੱਡੇ ਵੀਰ ਕਿੰਨੇ ਚੰਗੇ ਆ, ਚੰਗੇ ਆ ਨਾ? ਭੈਣ ਨੂੰ ਵੇਲਾ ਪੈਸੇ ਜਮ੍ਹਾਂ ਕਰਾਉਂਦੇ ਵੀ ਉਹਨੂੰ ਇਹ ਮੰਗਣੇ ਨਾ ਪੈਣ, ਵੀ ਉਹਨੂੰ ਦੁੱਖ ਲੱਗੂਗਾ ਜੇ ਮੰਗੂਗੀ ਤੇ। ਉਹਨਾਂ ਨੇ ਪੈਸੇ ਟਾਈਮ ਨਾਲ ਜਮ੍ਹਾਂ ਕਰਾਤੇ। ਮੇਰਾ ਕਹਿਣਾ ਮਤਲਬ ਪੁੱਤ, ਵੇਲਾ ਦੋਵੇਂ ਵਹੁਟੀਆਂ ਵੀ ਕਿੰਨੀਆਂ ਚੰਗੀਆਂ ਈ, ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦੀਆਂ ਵੀ ਤੂੰ ਸਾਡੀ ਨਨਾਣ ਹੈ, ਭੈਣਾਂ ਵਾਂਗੂ ਰੱਖਦੀਆਂ ਈ ਤੇ ਜੀ ਜੀ ਕਰੀ ਫਿਰਦੀਆਂ ਈ। ਹੈਗੀ ਵੀ ਵੱਡੀ ਆ ਉਹ, ਇੰਨਾ ਪਿਆਰ ਕਰਦੀਆਂ ਈ ਨਾ, ਕਹਿਣ ਦੀ ਲੋੜ ਨਹੀਂ। ਮੈਂ ਬੜਾ ਖੁਸ਼ ਹਾਂ ਇਸ ਗੱਲੋਂ, ਮਗਰ ਪੁੱਤ ਕੱਲ੍ਹ ਨੂੰ ਤੇਰਾ ਵਿਆਹ ਕਰਨਾ ਵਾ, ਮੈਨੂੰ ਉਹਦੀ ਬੜੀ ਟੈਨਸ਼ਨ ਵੀ ਪਤਾ ਨਹੀਂ ਵਹੁਟੀ ਕਿਸ ਤਰ੍ਹਾਂ ਦੀ ਆਊਗੀ, ਕੀ ਕਹੂਗੀ ਕੁੜੀ ਨੂੰ, ਕੀ ਨਹੀਂ ਕਹੂਗੀ, ਚੰਗਿਆਂ ਮੰਨੂਗੀ ਕਿ ਨਹੀਂ ਮੰਨੂਗੀ। ਕੱਲ੍ਹ ਨੂੰ ਆਖੇ ਨਾ ਇਹ ਇੱਥੇ ਆ ਕੇ ਬੈਠੀ ਹੈ, ਕੋਈ ਗੱਲ ਹੀ ਨਾ ਕਹਿ ਦੇ ਜਿਹੜਾ ਉਹਨੂੰ ਦੁੱਖ ਲੱਗੇ। ਮੈਂ ਆਹ ਸੋਚਦੀ ਰਹਿੰਦੀ ਪੁੱਤ।
ਲੈ ਮੰਮੀ, ਆ ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ? ਜੇ ਮੰਨ ਲਓ ਅੱਜ ਤੱਕ ਵੱਡੇ ਭਾਈ ਨੇ ਕੋਈ ਗੱਲ ਨਹੀਂ ਕੀਤੀ, ਭਾਬੀ ਨੇ ਕੋਈ ਗੱਲ ਨਹੀਂ ਕੀਤੀ, ਕਦੀ ਮੈਂ ਗੱਲ ਨਹੀਂ ਕੀਤੀ, ਤੇ ਮੰਮੀ ਮੇਰੀ ਵਹੁਟੀ ਆਊਗੀ ਤੇ ਉਹ ਕੋਈ ਗੱਲ ਕਿਵੇਂ ਕਰ ਦੂਗੀ? ਇਹ ਮੰਮੀ ਸਾਡੇ ਦੋਨਾਂ ਭਰਾਵਾਂ ਦਾ ਫਰਜ਼ ਆ ਕਿ ਉਹਨਾਂ ਨੂੰ ਕਿਵੇਂ ਸਾਂਭਣਾ ਅਸੀਂ ਤੇ ਕਿਵੇਂ ਸਮਝਾਉਣਾ ਉਹਨਾਂ ਨੂੰ।
ਤੁਹਾਡੀਆਂ ਗੱਲਾਂ ਤੇ ਬਿਲਕੁਲ ਠੀਕ ਹੈ ਪੁੱਤ, ਮਗਰ ਕਿਸੇ ਵੇਲੇ ਪਤਾ ਨਹੀਂ ਨਾ ਹੁੰਦਾ, ਅਗਲਾ ਬੋਲ ਦੇਵੇ ਕੁਛ, ਮੇਰੀ ਧੀ ਨੂੰ ਦੁੱਖ ਲੱਗ ਜਾਏ, ਤੁਹਾਨੂੰ ਵੀ ਦੁੱਖ ਲੱਗ ਜਾਏ, ਤੇ ਫਿਰ ਵੇਖਿਆ ਨਹੀਂ ਜਾਣਾ ਮੇਰੇ ਕੋਲ ਪੁੱਤ। ਇਹੀ ਮੈਂ ਸੋਚਦੀ ਰਹਿੰਦੀ ਹਾਂ, ਹੋਰ ਮੈਂ ਕੀ ਸੋਚਣਾ ਵੀ ਉਹ ਵਿਚਾਰੀ ਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ। ਉਹ ਵੱਡੀ ਹੈ ਨਾ ਤੇ ਵੱਡਿਆਂ ਵਾਂਗੂ ਹੀ ਉਹਨੂੰ ਰੱਖਿਓ, ਜਿਸ ਤਰ੍ਹਾਂ ਉਹਨਾਂ ਨੇ ਰੱਖਿਆ ਨਾ ਉਸ ਤਰ੍ਹਾਂ ਹੀ ਉਹ ਵੀ ਆ ਕੇ ਰੱਖਿਓ, ਤਾਂ ਫਿਰ ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਬੜੀ ਖੁਸ਼ ਹੋਣਾ ਪੁੱਤ।
ਮੰਮੀ ਇਹ ਉਹੀ ਭੈਣ ਆ ਨਾ, ਜਦੋਂ ਆਪਾਂ ਨਿੱਕੇ ਹੁੰਦੇ ਸੀ ਇਕੱਠੇ ਖੇਡਦੇ ਹੁੰਦੇ ਸੀ, ਤੁਹਾਡੇ ਤੋਂ ਬਾਅਦ ਨਾ ਭੈਣ ਨੇ ਸਾਨੂੰ ਸਾਂਭਿਆ ਵਾ, ਸਾਡਾ ਉਹਨੇ ਧਿਆਨ ਰੱਖਿਆ, ਸਾਨੂੰ ਉਹਨੇ ਵੱਡਿਆਂ ਕੀਤਾ। ਜਦੋਂ ਤੁਸੀਂ ਨਹੀਂ ਹੁੰਦੇ ਸੀ ਨਾ, ਸਾਡੀ ਹਰ ਇੱਕ ਚੀਜ਼ ਦਾ ਉਹਨੇ ਧਿਆਨ ਰੱਖਿਆ। ਤੇ ਮੰਮੀ ਉਹ ਸਾਡੇ ਸਿਰ ਉੱਤੇ ਬੋਝ ਥੋੜ੍ਹੀ ਆ। ਜੇ ਮੰਨ ਲਓ ਅੱਜ ਉਹਦੇ 'ਤੇ ਮਾੜਾ ਟਾਈਮ ਆਇਆ ਵਾ ਨਾ, ਸਾਡੇ ਦੋਨੇ ਭਰਾਵਾਂ ਦਾ ਇਹ ਫਰਜ਼ ਬਣਦਾ ਵਾ ਕਿ ਉਹਦੀ ਹਰ ਇੱਕ ਲੋੜ ਪੂਰੀ ਕਰੀਏ। ਤੇ ਤੁਸੀਂ ਆਹ ਚੀਜ਼ ਦੀ ਟੈਨਸ਼ਨ ਨਾ ਲਿਆ ਕਰੋ। ਜੇ ਅੱਜ ਤੱਕ ਭੈਣ ਨੂੰ ਕਿਸੇ ਨੇ ਕੋਈ ਗੱਲ ਨਹੀਂ ਨਾ ਸੁਣਾਈ, ਤੇ ਕੱਲ੍ਹ ਨੂੰ ਵੀ ਕੋਈ ਗੱਲ ਨਹੀਂ ਸੁਣਾਏਗਾ ਉਹਨੂੰ।
ਪੁੱਤ ਉਹ ਵੱਡੀ ਹੈ, ਉਹਨੂੰ ਵੱਡਿਆਂ ਵਾਂਗੂ ਹੀ ਰੱਖਿਓ, ਪਿਆਰ ਨਾਲ ਰੱਖਿਓ, ਕਿਉਂਕਿ ਉਹ ਟੁੱਟ ਚੁੱਕੀ ਹੈ ਪੁੱਤ, ਉਹਨੂੰ ਆਪਾਂ ਹੀ ਪਿਆਰ ਕਰਨਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਆਹ ਚੀਜ਼ ਦੀ ਨਾ ਬਿਲਕੁਲ ਵੀ ਟੈਨਸ਼ਨ ਨਾ ਲਓ। ਅਸੀਂ ਉਹਨੂੰ ਨਾ ਭੈਣ ਘੱਟ ਤੇ ਮਾਂ ਜ਼ਿਆਦਾ ਸਮਝਦੇ ਹਾਂ।
ਮੇਰੇ ਕੋਲ ਇਹ ਤੇਰੇ ਕੋਲ ਮੇਰੀ ਇਹੀ ਉਮੀਦ ਸੀ ਪੁੱਤ, ਇਸ ਤਰ੍ਹਾਂ ਹੀ ਰੱਖਿਓ ਆਪਣੀ ਭੈਣ ਨੂੰ, ਕੋਈ ਦੁੱਖ ਨਾ ਹੋਣ ਦਿਓ।
ਠੀਕ ਆ ਮੰਮੀ, ਤੁਸੀਂ ਨਾ ਇੰਨਾ ਸੋਚਿਆ ਨਾ ਕਰੋ।
ਪੁੱਤ ਤੈਨੂੰ ਨਹੀਂ ਪਤਾ, ਜਦੋਂ ਕਿਸੇ ਮਾਂ ਦੀ ਧੀ ਤਲਾਕ ਹੋ ਕੇ ਘਰ ਆ ਕੇ ਬਹਿ ਜੇ ਨਾ, ਤੇ ਕਿੰਨਾ ਦੁੱਖ ਹੁੰਦਾ ਹੈ। ਮਾਂ ਨੂੰ ਪਤਾ ਹੀ, ਕਿਸੇ ਨੂੰ ਨਹੀਂ ਪਤਾ। ਜਿਸ ਤਰ੍ਹਾਂ ਮੈਂ ਚਾਵਾਂ ਚਾਵਾਂ ਨੂੰ ਵਿਆਹ ਕੇ ਉਹਨੂੰ ਤੋਰਿਆ ਸੀ ਨਾ, ਅੱਜ ਉਹ ਮੇਰੇ ਕੋਲ ਵੇਖੀ ਨਹੀਂ ਜਾਂਦੀ। ਮੈਂ ਉਹ ਉੱਥੇ ਹੁੰਦੀ ਤੇ ਮੈਂ ਓਹਲੇ ਸੋਹਲੇ ਹੁੰਦੀ ਰਹਿੰਦੀ, ਮੈਂ ਵੇਖ ਨਹੀਂ ਸਕਦੀ ਉਹਨੂੰ ਪੁੱਤ, ਇੰਨਾ ਦੁੱਖ ਹੈ ਮੈਨੂੰ ਉਹਦਾ।
ਮੰਮੀ, ਤੁਸੀਂ ਨਾ ਆਪਣਾ ਦਿਲ ਨਾ ਛੋਟਾ ਕਰੋ, ਅਸੀਂ ਸਾਰੇ ਹੈਗੇ ਆ ਨਾ, ਅਸੀਂ ਨਾ ਚੰਗੀ ਤਰ੍ਹਾਂ ਭੈਣ ਦਾ ਧਿਆਨ ਰੱਖਾਂਗੇ। ਨਾਲੇ ਵੇਖੋ, ਤੁਸੀਂ ਤਾਂ ਸਾਨੂੰ ਹੌਸਲਾ ਦੇਣਾ ਵਾ, ਜੇ ਤੁਸੀਂ ਇੱਦਾਂ ਦਿਲ ਛੋਟਾ ਕਰੋਗੇ ਨਾ ਤਾਂ ਫਿਰ ਤੁਸੀਂ ਇਹ ਸੋਚੋ ਸਾਡੇ 'ਤੇ ਕੀ ਬੀਤੂਗੀ।
ਪੁੱਤ, ਮੈਨੂੰ ਆਉਣ ਲੱਗਿਆ ਬੜੀ ਸ਼ਰਮ ਆਉਂਦੀ ਪਈ ਸੀ ਵੀ ਤੇਰੇ ਘਰ ਦੇ ਕੀ ਕਹਿਣਗੇ। ਚੰਗਾ ਲੱਗਦਾ ਮੈਂ ਕੁੜਮਾਂ ਦੇ ਘਰ ਰਹਿਣ ਆ ਜਾ, ਫਿਰ ਦਾਦੀ ਚੰਗਾ ਥੋੜ੍ਹੀ ਲੱਗਦਾ, ਤੂੰ ਆਪ ਸੋਚ।
ਮੇਰੇ ਘਰ ਦੇ ਦਾਦੀ ਇੱਦਾਂ ਦੇ ਨਹੀਂ ਹੈਗੇ।
ਪਰ ਮੇਰੀ ਗੱਲ ਸੁਣ, ਤੇਰੀ ਮਾਂ ਨੇ ਕਿੰਨੇ ਤੇਰੇ ਤਰਲੇ ਕੀਤੇ ਵੀ ਤੂੰ ਆ ਜਾ ਦਾਦੀ ਕੋਲ, ਤੇ ਤੂੰ ਮੰਨੀ ਓ ਨਹੀਂ।
ਮੇਰਾ ਨੀ ਦਿਲ ਲੱਗਦਾ, ਮੇਰਾ ਨਾ ਇੱਥੇ ਬੜਾ ਦਿਲ ਲੱਗਾ ਹੋਇਆ। ਮੈਂ ਤਾਂ ਹੀ ਨਾ ਕਿਹਾ ਮੰਮੀ ਨੂੰ ਕਿ ਦਾਦੀ ਨੂੰ ਇੱਥੇ ਛੱਡ ਜਾਓ, ਕਿਉਂਕਿ ਇੱਥੇ ਮੇਰੀ ਨਨਾਣ, ਜਠਾਣੀ, ਮੇਰੀ ਸੱਸ, ਸਹੁਰਾ, ਮੇਰਾ ਦਿਓਰ ਇੰਨਾ ਹੀ ਵਧੀਆ ਨਾ, ਤੁਸੀਂ ਰਹੋਗੇ ਨਾ ਦੋ ਦਿਨ, ਤੁਹਾਨੂੰ ਆਪੇ ਹੀ ਸਾਰਾ ਪਤਾ ਲੱਗ ਜਾਣਾ ਕਿ ਕਿੰਨੀ ਖੁਸ਼ ਹੈ ਸਾਡੀ ਕੁੜੀ।
ਤੂੰ ਸੋ ਮੇਰੇ ਕੋਲ ਆਂਦੀ, ਆਪਾਂ ਦਾਦੀ ਪੋਤੀ ਇਕੱਠੀਆਂ ਬੈਠਦੀਆਂ, ਕੋਈ ਗੱਲਾਂ ਬਾਤਾਂ ਕਰਦੀਆਂ। ਨਾਲੇ ਮੈਂ ਆਪਣੀ ਪੇਟੀ ਖੁਲਾਣੀ ਸੀ ਤੇਰੇ ਕੋਲੋਂ, ਉਹ ਸਮਾਨ ਹੈਗਾ ਬੜਾ, ਤੇ ਮੇਰਾ ਮਨ ਸੀ ਤੈਨੂੰ ਦੇਣ ਤੇ, ਮੈਂ ਕਿਹਾ ਮੈਂ ਆਪਣੀ ਪੋਤੀ ਨੂੰ ਦਿਆਂਗੀ।
ਕੋਈ ਨਹੀਂ, ਮੈਂ ਅਗਲੀ ਵਾਰੀ ਆਵਾਂਗੀ ਨਾ, ਸਾਰਾ ਸਮਾਨ ਹੀ ਚੁੱਕ ਕੇ ਲੈ ਆਉਣਾ ਮੈਂ, ਟੈਨਸ਼ਨ ਨਾ ਲਓ।
ਤੇ ਦੇ ਹੀ ਦੇਣਾ ਤੈਨੂੰ, ਤੇਰੇ ਵਾਸਤੇ ਤਾਂ ਰੱਖਿਆ ਹੈ, ਹੋਰ ਕਿਹਦੇ ਵਾਸਤੇ ਰੱਖਿਆ ਵਾ? ਹੋਰ ਠੀਕ ਹੈ ਨਾ? ਇੱਥੇ ਚੰਗਾ ਨਹੀਂ ਨਾ ਲੱਗਦਾ। ਚੱਲ ਜਸਵੀਰ ਤੇ ਬਹੁਤ ਜ਼ਰੂਰੀ ਕੰਮ ਸੀ, ਉਹ ਤੋਂ ਮੈਨੂੰ ਇਕੱਲਿਆਂ ਵੀ ਨਹੀਂ ਸੀ ਛੱਡਣਾ ਚਾਹੁੰਦੀ, ਕਹਿੰਦੀ ਮੈਂ ਕਰਾਂ ਤੇ ਕੀ ਕਰਾਂ, ਤੇ ਤੂੰ ਮੰਨੀ ਨਹੀਂ ਹੈਗੇ, ਮੈਨੂੰ ਆਉਣਾ ਪਿਆ ਇੱਥੇ।
ਕੋਈ ਨਹੀਂ, ਇਹ ਵੀ ਤੁਸੀਂ ਨਾ ਆਪਣਾ ਘਰ ਹੀ ਸਮਝੋ। ਤੇ ਹੋਰ ਚਾਹ ਬਣਾ ਕੇ ਲਿਆਉਣੀ ਮੈਂ ਤੁਹਾਡੇ ਵਾਸਤੇ।
ਨਹੀਂ, ਕਿਸੇ 'ਚ ਮੈਂ ਪੀ ਕੇ ਆਈ, ਜਸਵੀਰ ਨੇ ਮੈਨੂੰ ਪਿਲਾ ਕੇ ਭੇਜਿਆ, ਛੱਡਣ ਆਈ ਹੈ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਬੈਠੋ।
ਬਹਿ ਜਾ ਤੂੰ। ਕਿੰਨੇ ਵਧੀਆ।
ਸ਼ੁਕਰ ਪੂਜਾ, ਤੇਰਾ ਮੇਰੇ ਕੋਲ ਵੀ ਕਿਤੇ ਬਹਿਣ ਨੂੰ ਟਾਈਮ ਲੱਗਾ। ਬਸ ਤੂੰ ਤਾਂ ਭਰਜਾਈ ਦੀ ਦਾਦੀ ਮਗਰ ਲੱਗੀ ਹੋਈ ਆ।
ਨਹੀਂ ਚਾਚੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਆਏ ਸੀ, ਚਲੋ ਮੈਂ ਕਿਹਾ ਮੈਂ ਚਾਹ ਪਾਣੀ ਉਹਨਾਂ ਨੂੰ ਪੁੱਛ ਲਵਾਂ। ਭਾਬੀਆਂ ਤੇ ਪੁੱਛਦੀਆਂ ਹੀ ਪਈਆਂ ਨੇ, ਪਾਇਲ ਦੇ ਦਾਦੀ ਆ, ਉਹ ਤੇ ਵਿਚਾਰੀ ਕੋਲ ਬਹਿ ਕੇ ਮੈਂ ਕਿਹਾ ਚੱਲ ਘੜੀ ਤੋਂ ਘੜੀ ਗੱਲਾਂ ਕਰ ਲਵੇ, ਕੰਮ ਦਾ ਕੀ ਆ, ਆਪਾਂ ਕਰ ਹੀ ਲੈਣਾ ਵਾ, ਚਾਹ ਪਾਣੀ ਨੂੰ ਨਾਲੇ ਕੀ ਆ। ਤੁਸੀਂ ਦੱਸੋ, ਅੱਜ ਬੜੇ ਦਿਨਾਂ ਬਾਅਦ ਗੇੜਾ ਮਾਰਿਆ ਜੇ।
ਮੈਂ ਤੇ ਆਣਾ ਹੀ ਨਹੀਂ ਸੀ, ਮੈਂ ਤਾਂ ਤੇਰੀ ਮੰਮੀ ਨੂੰ ਕਿਹਾ ਸੀ ਕਿ ਮੇਰੇ ਕੋਲ ਹੋ ਕੇ ਜਾਵੋ, ਪਰ ਉਹ ਮੈਨੂੰ ਕਹਿੰਦੇ ਕਿ ਨਹੀਂ ਤੂੰ ਘਰ ਆ। ਪੂਜਾ ਵੇਖ, ਤੇਰੀ ਮੰਮੀ ਨੇ ਵੀ ਤੇਰੇ ਨਾਲ ਗੱਲ ਕੀਤੀ ਰਿਸ਼ਤੇ ਬਾਰੇ, ਮੈਂ ਤੇਰੇ ਨਾਲ ਉਸੇ ਮਸਲੇ ਤੇ ਗੱਲ ਕਰਨ ਆਈ ਹਾਂ। ਪੂਜਾ ਵੇਖ, ਤੂੰ ਬਹੁਤ ਚੰਗੀ ਹੈ, ਤੇਰੀਆਂ ਭਰਜਾਈਆਂ ਵੀ ਬਹੁਤ ਚੰਗੀਆਂ, ਪਰ ਪੂਜਾ ਮੈਂ ਇਹ ਚਾਹੁੰਦੀ ਹਾਂ ਕਿ ਤੂੰ ਹੁਣ ਵਿਆਹ ਕਰਵਾ ਲਾ।
ਚਾਚੀ ਪਲੀਜ਼, ਮੈਂ ਤੁਹਾਨੂੰ ਵੀ ਬੜੀ ਵਾਰੀ ਕਿਹਾ ਤੇ ਮੰਮੀ ਨੂੰ ਵੀ ਮੈਂ ਅੱਜ ਵੀ ਸਮਝਾਇਆ, ਤੁਸੀਂ ਮੇਰੇ ਨਾਲ ਹੋਰ ਜਿਹੜੀ ਮਰਜ਼ੀ ਗੱਲ ਕਰੋ ਪਰ ਇਸ ਬਾਰੇ ਨਾ ਗੱਲ ਕਰਿਆ ਕਰੋ। ਤੁਹਾਨੂੰ ਪਤਾ ਮੇਰਾ ਜਵਾਬ ਹਮੇਸ਼ਾ ਜਿਹੜਾ ਰਿਹਾ ਸੀ ਅੱਗੋਂ ਵੀ ਉਹੀ ਹੈ, ਤੇ ਇਸ ਲਈ ਪਲੀਜ਼ ਮੈਂ ਬਾਰ-ਬਾਰ ਤੁਹਾਨੂੰ ਕਹਿੰਦੀ ਚੰਗੀ ਨਹੀਂ ਲੱਗਦੀ, ਪਰ ਕਿਸੇ ਤੋਂ ਤੁਹਾਨੂੰ ਬੁਰਾ ਨਾ ਲੱਗ ਜਾਵੇ। ਜੇ ਤੁਸੀਂ ਮੈਨੂੰ ਆਪਣੀ ਧੀ ਸਮਝਦੇ ਜੇ ਕਿ ਮੈਨੂੰ ਬੋਝ ਸਮਝਦੇ ਜੇ, ਪਹਿਲੇ ਤਾਂ ਮੈਨੂੰ ਇਹ ਜਵਾਬ ਦਿਓ।
ਪੂਜਾ, ਜੇ ਮੈਂ ਤੈਨੂੰ ਧੀ ਆਪਣੀ ਸਮਝਦੀ ਆ ਤਦ ਤੇਰੇ ਨਾਲ ਗੱਲ ਕਰਦੀ ਆ।
ਬਸ ਫਿਰ ਚਾਚੀ, ਜੇ ਧੀ ਸਮਝਦੇ ਨਾ ਤੇ ਤੁਹਾਨੂੰ ਧੀ ਦਾ ਵਾਸਤਾ, ਇਸ ਗੱਲ ਬਾਰੇ ਨਾ ਮੇਰੇ ਨਾਲ ਕੋਈ ਗੱਲ ਕਰਿਆ ਕਰੋ ਤੇ ਨਾ ਹੀ ਮੇਰੀ ਮਾਂ ਨੂੰ ਕੋਈ ਗੱਲ ਕਰਿਆ ਕਰੋ। ਤੁਸੀਂ ਜੀ ਸੱਦ ਕੇ ਆਓ, ਮੈਂ ਤੁਹਾਡੇ ਵੱਲ ਆਵਾਂ ਕਿ ਨਾ ਆਵਾਂ, ਮੈਨੂੰ ਇਹ ਵੀ ਦੱਸ ਦਿਓ।
ਜਸਵੀਰ, ਜਸਵੀਰ ਨਾ ਕਿਹਾ ਕਰ, ਮੈਂ ਵੀ ਬੜਾ ਕਹਿੰਦੀ ਹਾਂ, ਕਹਿ ਕਹਿ ਕੇ ਤੇ ਮੈਂ ਵੀ ਪਰੇਸ਼ਾਨ ਹੋ ਗਈ ਹਾਂ। ਮੰਨਦੀ ਨਹੀਂ ਕਿ ਮੈਂ ਕਰਾਉਂਗੀ, ਮੈਂ ਕਰੂੰਗੀ, ਕੋਈ ਗੱਲ ਮੰਨਦੀ ਨਹੀਂ। ਨਹੀਂ ਮੰਮੀ ਨਹੀਂ ਕਿਹਾ ਕਰੋ, ਨਹੀਂ ਮੰਮੀ ਨਹੀਂ, ਕੀ ਕਰਾਂ ਦੱਸ।
ਪਰ ਭੈਣ ਜੀ, ਮੈਂ ਤਾਂ ਤੁਹਾਡੀ ਪਰੇਸ਼ਾਨੀ ਕਰਕੇ ਕਹਿਣ ਡਈ ਆ ਨਾ, ਕਦੋਂ ਤੱਕ ਭਰਾ ਭਰਜਾਈਆਂ ਦਾ ਕੰਮ ਕਰਦੀ ਰਹੇਗੀ, ਕਦੋਂ ਤੱਕ ਇਸ ਘਰ ਨੂੰ ਆਪਣਾ ਸਮਝੀ ਜਾਏਗੀ? ਜਿੰਨਾ ਮਰਜ਼ੀ ਭੈਣ ਜੀ ਕੰਮ ਕਰ ਲਵੇ, ਪਰ ਭਰਾ ਭਰਜਾਈ ਕਦਰ ਨਹੀਂ ਪਾਉਂਦੇ ਹੈਗੇ। ਇਹ ਮੇਰੀ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਨ ਡੇ? ਅੱਜ ਭਰਾ ਚੰਗੇ ਆ, ਕੱਲ ਨੂੰ ਮੰਨ ਲਓ ਸਾਹਿਲ ਦੀ ਵਹੁਟੀ ਭੈੜੀ ਆ ਜਾਂਦੀ ਤੇ ਕੀ ਕਹੋਗੇ? ਭੈਣ ਜੀ ਤੁਸੀਂ ਮੁਸ਼ਕਲ ਵਿੱਚ ਫਸ ਜਾਣਾ, ਤੁਸੀਂ ਨੂੰਹਾਂ ਨੂੰ ਜਵਾਬ ਨਹੀਂ ਦੇਣ ਜੋਗੇ ਹੋਣਾ, ਨਾ ਤੁਸੀਂ ਨੂੰਹ ਨੂੰ ਛੱਡਣ ਜੋਗੇ ਹੋਣਾ ਜੇ, ਨਾ ਤੁਸੀਂ ਪੁੱਤ ਨੂੰ ਛੱਡਣ ਜੋਗੇ ਹੋਣਾ, ਨਾ ਤੁਸੀਂ ਧੀ ਨੂੰ ਛੱਡਣ ਜੋਗੇ ਹੋਣਾ ਜੇ।
ਤੈਨੂੰ ਕੀ ਪਤਾ, ਇਹ ਸਭ ਗੱਲਾਂ ਮੈਂ ਉਹਦੇ ਨਾਲ ਕਰ ਨਹੀਂ ਲਈਆਂ, ਇਹ ਸਭ ਗੱਲਾਂ ਸਾਰੀਆਂ ਉਹਨੂੰ ਮੈਂ ਕਿਹਾ, ਆਂਦੀ ਕੋਈ ਗੱਲ ਨਹੀਂ, ਅਜੇ ਤੱਕ ਤੇ ਮੇਰੇ ਭਰਾ ਵੀ ਠੀਕ ਹੈ, ਮੇਰੀ ਭਰਜਾਈਆਂ ਵੀ ਠੀਕ ਹੈ, ਉਹ ਵੀ ਆਏਗੀ ਤੇ ਜੋ ਕੁਛ ਘਰ 'ਚ ਹੁੰਦਾ ਉਹੀ ਕਰੇਗੀ ਨਾ, ਆਪਣੀ ਮਰਜ਼ੀ ਥੋੜ੍ਹੀ ਕਰੂਗੀ ਉਹ, ਜੋ ਕੁਛ ਉਹ ਵੱਡੀਆਂ ਕਰਨੀਆਂ ਉਹੀ ਛੋਟੀ ਕਰੂਗੀ। ਮੰਮੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਨਾ ਬੋਲਿਆ ਕਰੋ। ਕੀ ਦੱਸ ਕਰਾਂ, ਮੈਂ ਤਾਂ ਸਾਰਾ ਕੁਛ ਉਹਨੂੰ ਕਹਿ ਵਾਸਤਾ ਪਾ ਚੁੱਕੀ ਹਾਂ।
ਪਰ ਭੈਣ ਜੀ ਮੈਨੂੰ ਵੇਖ ਵੇਖ ਕੇ ਦੁੱਖ ਹੁੰਦਾ ਜੇ। ਤੁਹਾਨੂੰ ਪਤਾ ਮੇਰੀ ਕੋਈ ਧੀ ਨਹੀਂ ਹੈਗੀ, ਮੈਂ ਪੂਜਾ ਨੂੰ ਆਪਣੀ ਧੀ ਸਮਝਿਆ ਹੋਇਆ।
ਤੇ ਮੇਰੇ ਵੱਲ ਵੇਖ, ਮੈਨੂੰ ਕਿੰਨਾ ਦੁੱਖ ਹੁੰਦਾ। ਮੈਂ ਸੱਤੇ ਪੈਰ ਸਾਰਿਆਂ ਨੂੰ ਇਹੋ ਕਹਿੰਦੀ, ਪੁੱਤ ਮੈਨੂੰ ਬੜੀ ਟੈਨਸ਼ਨ, ਪੁੱਤ ਮੈਨੂੰ ਆ ਵੀ ਬੜੀ ਟੈਨਸ਼ਨ। ਮੈਂ ਚੁੱਪਚਾਪ ਉਹਦੇ ਸਾਹਮਣੇ ਵੀ ਨਹੀਂ ਮੈਂ ਹੁੰਦੀ ਕੁੜੀ ਦੇ ਛੇਤੀ, ਵੀ ਉਹਨੂੰ ਵੇਖ ਕੇ ਮੈਨੂੰ ਹੌਲ ਉੱਠਦੇ, ਉਹਨੂੰ ਵੇਖ ਕੇ ਮੇਰਾ ਮਨ ਖਰਾਬ ਹੁੰਦਾ ਈ। ਉਹ ਇੱਥੇ, ਮੈਂ ਉੱਥੇ, ਉਹ ਉੱਧਰ, ਕਿਤੇ ਹੀ ਆ ਜੇ ਆਮੋ ਸਾਹਮਣੇ ਮਾਵਾਂ ਧੀਆਂ ਹੋ ਜਾਈਏ।
ਭੈਣ ਜੀ, ਤੁਸੀਂ ਵੇਖਿਆ ਪੂਜਾ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਆਪ ਸਾਂਭੀ ਹੋਈ ਆ। ਜਿਹੜੀ ਕੁੜੀ ਨੇ ਕਦੀ ਚਮਚਾ ਚੁੱਕ ਕੇ ਇੱਥੋਂ ਦਾ ਉੱਥੇ ਨਹੀਂ ਸੀ ਰੱਖਿਆ ਹੋਇਆ, ਉਹ ਐਸ ਕਰਕੇ ਕੰਮ ਕਰਨ ਡਈ ਆ ਕਿ ਕੱਲ ਨੂੰ ਮੇਰੀਆਂ ਭਰਜਾਈਆਂ ਮੈਨੂੰ ਇਹ ਨਾ ਕਿਤੇ ਕਹਿਣ ਕਿ ਵਿਹਲੀ ਖਾਂਦੀ ਆ, ਸਾਨੂੰ ਨੀ ਕੁਝ ਪਤਾ ਲੱਗਦਾ। ਜੇ ਭੈਣ ਜੀ ਆਪਾਂ ਨੂੰ ਵਿਆਹਿਆ, ਉੱਥੇ ਉਹਦੇ ਕਰਮਾਂ 'ਚ ਸੁੱਖ ਨਹੀਂ ਸੀ ਹੈਗਾ, ਪਰ ਇੱਥੇ ਵੀ ਆ ਕੇ ਕਿਹੜੀ ਸੁਖੀ ਆ। ਇੱਥੇ ਆਵੇ ਕਿ ਉਹ ਸਾਰਾ ਕੰਮ ਕਰਨ ਡਈ ਨਾ, ਸਵੇਰੇ ਉੱਠ ਜਾਂਦੀ ਆ, ਚੱਲ ਪਹਿਲੇ ਵੱਡੇ ਭਰਾ ਦਾ ਟਿਫਨ ਬਣਾ ਲਾ, ਫਿਰ ਛੋਟੇ ਭਰਾ ਦਾ ਬਣਾ ਲਾ, ਫਿਰ ਤੀਜੇ ਦਾ ਬਣਾ ਲਾ, ਮਾਂ ਦਾ ਧਿਆਨ ਰੱਖੇ, ਭਤੀਜੇ ਭਤੀਜੀਆਂ ਦਾ ਧਿਆਨ ਰੱਖੇ। ਆਪਣੇ ਵਾਸਤੇ ਉਹ ਕੀ ਸੋਚਦੀ ਆ? ਮੈਨੂੰ ਕੋਈ ਉਹਦਾ ਵਿਆਹ ਕਰਵਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਇਹ ਚਾਹੁੰਦੀ ਆ ਕਿ ਮੇਰੀ ਧੀ ਨੂੰ ਸੁੱਖ ਮਿਲੇ। ਜੇ ਮੈਂ ਨਹੀਂ ਮਨਾ ਪਾਉਂਦੀ ਤੇ ਉਹਨੂੰ ਤਾਂ ਚਾਹੀਦਾ ਨਾ, ਭਰਾ ਨੂੰ ਤਾਂ ਚਾਹੀਦਾ ਨਾ, ਭਰਜਾਈਆਂ ਨੂੰ ਤਾਂ ਚਾਹੀਦਾ ਨਾ, ਤੁਹਾਨੂੰ ਤਾਂ ਚਾਹੀਦਾ ਨਾ ਕਿ ਉਹਨੂੰ ਮਨਾ ਲਓ, ਉਹਨੂੰ ਵਾਸਤਾ ਦੇ ਲਓ। ਜਿੰਨਾ ਚੱਕਰ ਤੁਸੀਂ ਜੇ ਨਾ ਭੈਣ ਜੀ ਉਸ ਕੁੜੀ ਨੂੰ ਸਭ ਨੇ ਪੁੱਛਣਾ ਜੇ, ਬਾਅਦ ਚੋਂ ਕੁੜੀ ਨੂੰ ਕਿਸੇ ਨੇ ਨਹੀਂ ਪੁੱਛਣਾ। ਬਸ ਉਹਨੇ ਭਤੀਜੇ ਭਤੀਜੀ ਦੇ ਡਾਈਪਰ ਚੁੱਕਣ ਜੋਗੀ ਰਹਿਣਾ ਜੇ। ਇਹ ਗੱਲ ਤੁਸੀਂ ਸਮਝਦੇ ਕਿਉਂ ਨਹੀਂ ਪਏ?
ਇਹੋ ਕੁਛ ਵੇਖ ਕੇ ਤੇ ਮੈਨੂੰ ਵੀ ਹੌਲ ਪੈਂਦੇ ਆ ਵੀ ਇਹ ਕੀ ਕਰਦੀ ਪਈ ਹੈ ਮੇਰੀ ਧੀ, ਕਿੰਨਾ ਕੰਮ ਕਰਦੀ, ਮੇਰੀ ਧੀ ਕਿੰਨੀ ਚੰਗੀ ਹੈ, ਕਿਸ ਤਰ੍ਹਾਂ ਨਹੀਂ ਇਹਦਾ ਸਹੁਰੇ ਇਸ ਤਰ੍ਹਾਂ, ਕਿਉਂ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਪਏ, ਕਿਉਂ ਉਹਨੂੰ ਮਾੜਾ ਚੰਗਾ ਬੋਲਦੇ ਸੀ ਮੇਰੀ ਧੀ ਨੂੰ। ਮੇਰੀ ਧੀ ਨੇ ਤਾਂ ਸਾਰਾ ਘਰ ਸਾਂਭਿਆ ਵਾ, ਮੈਨੂੰ ਪਤਾ ਹੀ ਨਹੀਂ ਕਿੱਥੇ ਕੀ ਹੁੰਦਾ ਤੇ ਕਿੱਥੇ ਨਹੀਂ। ਉੱਠ ਜਾਂਦੀ ਆ, ਸਾਰਾ ਕੰਮ ਕਰਦੀ ਆ। ਵਹੁਟੀਆਂ ਨੂੰ ਵੀ ਆਖੂਗੀ ਤੁਸੀਂ ਲੇਟ ਉੱਠਿਓ, ਮੈਂ ਕਰ ਲੂੰਗੀ, ਉਸ ਬਾਅਦ ਤੁਹਾਡੀ ਵਾਰੀ ਤੁਸੀਂ ਕਰਦੀਆਂ ਰਹੋ। ਇੰਨੇ ਪਿਆਰ ਨਾਲ ਸਾਰਿਆਂ ਨੂੰ ਰੱਖਿਆ ਹੈ ਨਾ ਵੀ ਪਿਆਰ ਕਰੀ ਜਾਂਦੀ, ਪਿਆਰ ਦੇ ਵਿੱਚ ਹੀ ਇੱਕਦਮ ਮਗਨ ਪਈ ਹੈ ਨਿਆਣਿਆਂ ਦੇ ਨਾਲ। ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਵੇਖ ਵੇਖ ਕੇ ਹੀ ਗੋਤੇ ਖਾਂਦੀ ਪਈ ਹਾਂ।
ਗੱਲ ਤੇ ਇਹਦੀ ਚਾਚੀ ਸਹੀ ਕਹਿੰਦੀ ਪਈ ਹੈ, ਇਹਦਾ ਵਿਆਹ ਹੋਣਾ ਹੀ ਚਾਹੀਦਾ, ਨਹੀਂ ਤੇ ਇਹਨੇ ਤਾਂ ਕੱਲ੍ਹ ਨੂੰ ਭਰਾਵਾਂ ਦੇ ਹਿੱਸੇ ਦੀ ਮਾਲਕਣ ਬਣ ਕੇ ਬਹਿ ਜਾਣਾ। ਇਹਨੂੰ ਕੱਢਣਾ ਹੀ ਇੱਥੋਂ ਠੀਕ ਹੈ।